ਸਤਿ ਸ਼੍ਰੀ ਅਕਾਲ ਜੀ। ਮੈਂ ਗਿੱਦੜਬਾਹਾ 'ਚ ਹਾਂ ਤੇ ਅੱਜ ਗਿੱਦੜਬਾਹਾ ਸ਼ਹਿਰ ਕਿਲ੍ਹਾ ਬਣਾਇਆ ਹੋਇਆ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਅੱਜ ਗਿੱਦੜਬਾਹਾ ਆਏ ਹੋਏ ਸਨ ਔਰ ਸ਼ਹਿਰ ਦੇ ਵਿੱਚ ਸਾਰੀ ਮੂਵਮੈਂਟ ਬੰਦ ਸੀ, ਸਾਰੇ ਰਸਤੇ ਰੋਕੇ ਹੋਏ ਸਨ, ਇੱਥੋਂ ਤੱਕ ਕਿ ਡੋਲੀ ਵਾਲੀਆਂ ਕਾਰਾਂ ਵੀ ਵੇਟ ਕਰ ਰਹੀਆਂ ਸਨ। ਮੈਂ ਤੁਹਾਨੂੰ ਕੁਝ ਵਿਖਾਉਣਾ ਚਾਹੁੰਦੀ ਹਾਂ। ਡੋਲੀ ਵਾਲੀਆਂ ਕਾਰਾਂ, ਡੋਲੀ ਵਿਦਾ ਨਹੀਂ ਹੋ ਸਕਦੀ ਸੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਸ਼ਹਿਰ ਵਿੱਚ ਸਨ। ਤੁਸੀਂ ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ। ਔਰ ਸਾਰੇ ਸ਼ਹਿਰ ਦੀਆਂ ਦੁਕਾਨਾਂ ਬੰਦ ਕਰਵਾਈਆਂ ਹੋਈਆਂ ਸਨ, ਲੋਕਾਂ ਦੇ ਘਰਾਂ ਦੇ ਅੱਗੇ ਪੁਲਿਸ ਖੜੀ ਸੀ, ਗਲੀਆਂ ਦੇ ਜਿਹੜੇ ਜਿੰਨੇ ਚੌਂਕ, ਜਿੰਨੇ ਮੋੜ, ਸਭ ਤੇ ਪੁਲਿਸ ਖੜੀ ਸੀ। ਲੋਕਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਸੀ। ਅੱਜ ਇਹ ਹਾਲ ਸੀ ਸ਼ਹਿਰ ਦਾ, ਐ ਲੱਗ ਰਿਹਾ ਸੀ ਜਿਸ ਤਰ੍ਹਾਂ ਕਰਫਿਊ ਲੱਗਿਆ ਹੋਵੇ। ਤੇ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਬਿਆਨ ਦਿੱਤਾ ਕਿ ਜਿੰਨੇ ਟੀਚਰਸ ਅੱਗੇ ਟੈਂਕੀਆਂ ਤੇ ਚੜ੍ਹਦੇ ਹੁੰਦੇ ਸੀ, ਅਸੀਂ ਉਹਨਾਂ ਸਾਰਿਆਂ ਨੂੰ ਕੰਮ ਤੇ ਲਾਤਾ ਹੈ। ਤਾਂ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਨਾ ਇੱਕ ਸ਼ਿੱਪੀ ਸ਼ਰਮਾ ਟੀਚਰ ਸੀ ਜਿਹੜੀ ਕਿ ਟੈਂਕੀ ਤੇ ਚੜ੍ਹੀ ਹੋਈ ਸੀ ਸੰਗਰੂਰ, ਉਹਨਾਂ ਨੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਉਹਨਾਂ ਨੇ ਉਹਨੂੰ ਭੈਣ ਬਣਾਇਆ ਸੀ, ਉਹਨੂੰ ਕਿਹਾ ਸੀ ਕਿ ਤੁਸੀਂ ਨੀਚੇ ਆ ਜਾਓ, ਅਸੀਂ ਤੁਹਾਨੂੰ ਨੌਕਰੀ ਦਿਆਂਗੇ। ਅਰਵਿੰਦ ਕੇਜਰੀਵਾਲ ਜੀ ਅੱਜ ਕਹਿ ਕੇ ਗਏ ਨੇ, ਆਪਦੇ ਬਿਆਨ ਦੇ ਕੇ ਗਏ ਨੇ ਆਪਦੇ ਭਾਸ਼ਣ ਦੇ ਵਿੱਚ ਕਿ ਜਿੰਨੇ ਟੀਚਰਸ ਪਹਿਲਾਂ ਟੈਂਕੀਆਂ ਤੇ ਚੜ੍ਹਦੇ ਸੀ, ਅੱਜ ਉਹ ਸਾਰਿਆਂ ਨੂੰ ਅਸੀਂ ਕੰਮ ਤੇ ਲਾ ਕੇ ਪੱਕਾ ਕਰਤਾ ਹੈ। ਕੇਜਰੀਵਾਲ ਜੀ, ਤੁਸੀਂ ਮਾਰ-ਮਾਰ ਕੇ ਸਭ ਨੂੰ ਪੱਕਾ ਕਰਤਾ, ਨੌਕਰੀ ਕਿਸੇ ਨੂੰ ਨਹੀਂ ਮਿਲੀ, ਕਿਉਂਕਿ ਅੱਜ ਵੀ ਟੀਚਰਸ ਨੂੰ ਪ੍ਰੋਟੈਸਟ ਤੇ ਟੀਚਰਸ ਬੈਠੇ ਸੀ ਧਰਨੇ ਤੇ, ਤੇ ਪੁਲਿਸ ਉਹਨਾਂ ਨੂੰ ਘਸੀਟ ਕੇ ਪੁਲਿਸ ਵੈਨਸ ਦੇ ਵਿੱਚ ਪਾ ਕੇ ਪ੍ਰੋਟੈਸਟ ਚੱਕ ਕੇ ਲਗਾਈ। ਮੈਂ ਤੁਹਾਨੂੰ ਇਹ ਵੀ ਵਿਖਾਉਣਾ ਚਾਹੁੰਦੀ ਹਾਂ, ਦੇਖੋ। ਇਸ ਤਰ੍ਹਾਂ ਸ਼ਹਿਰ ਦੇ ਵਿੱਚ ਆਵਾਜਾਈ ਪੂਰੇ ਗਿੱਦੜਬਾਹਾ ਦੇ ਵਿੱਚ ਅੱਜ ਠੱਪ ਕਰ ਦਿੱਤੀ ਗਈ। ਪੰਜ ਘੰਟੇ ਲਈ ਗਿੱਦੜਬਾਹਾ ਬਿਲਕੁਲ ਬੰਦ ਰਿਹਾ ਔਰ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ ਗਿਆ। ਮੈਂ ਸਾਰੀ ਗਿੱਦੜਬਾਹਾ ਦੀ ਜਨਤਾ ਨੂੰ ਅਪੀਲ ਕਰਦੀ ਹਾਂ ਕਿ ਇਸ ਤਰ੍ਹਾਂ ਦੀ ਸਰਕਾਰ ਦੇ ਕੈਂਡੀਡੇਟ ਨੂੰ ਆਪਾਂ ਗਲਤੀ ਨਹੀਂ ਕਰਨੀ ਚੁਣ ਕੇ। ਜਿਸ ਤਰ੍ਹਾਂ ਆਪਾਂ ਗਿੱਦੜਬਾਹਾ ਦੀ ਤਰੱਕੀ ਪਹਿਲਾਂ ਕੀਤੀ ਹੈ, ਠੀਕ ਉਸ ਤਰ੍ਹਾਂ ਉਹਨਾਂ ਰਾਹਾਂ ਤੇ ਗਿੱਦੜਬਾਹਾ ਨੂੰ ਲਿਜਾਣ ਵਾਸਤੇ ਆਮ ਆਦਮੀ ਪਾਰਟੀ ਨੂੰ ਆਪਾਂ ਸਾਰੇ ਰਲ ਕੇ ਗਿੱਦੜਬਾਹਾ ਤੋਂ ਦੂਰ ਰੱਖੀਏ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗਿੱਦੜਬਾਹਾ 'ਚ ਹਾਂ ਤੇ ਅੱਜ ਗਿੱਦੜਬਾਹਾ ਸ਼ਹਿਰ ਕਿਲ੍ਹਾ ਬਣਾਇਆ ਹੋਇਆ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਅੱਜ ਗਿੱਦੜਬਾਹਾ ਆਏ ਹੋਏ ਸਨ ਔਰ ਸ਼ਹਿਰ ਦੇ ਵਿੱਚ ਸਾਰੀ ਮੂਵਮੈਂਟ ਬੰਦ ਸੀ, ਸਾਰੇ ਰਸਤੇ ਰੋਕੇ ਹੋਏ ਸਨ, ਇੱਥੋਂ ਤੱਕ ਕਿ ਡੋਲੀ ਵਾਲੀਆਂ ਕਾਰਾਂ ਵੀ ਵੇਟ ਕਰ ਰਹੀਆਂ ਸਨ। ਮੈਂ ਤੁਹਾਨੂੰ ਕੁਝ ਵਿਖਾਉਣਾ ਚਾਹੁੰਦੀ ਹਾਂ। ਡੋਲੀ ਵਾਲੀਆਂ ਕਾਰਾਂ, ਡੋਲੀ ਵਿਦਾ ਨਹੀਂ ਹੋ ਸਕਦੀ ਸੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਸ਼ਹਿਰ ਵਿੱਚ ਸਨ। ਤੁਸੀਂ ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ।
ਕੋਈ ਲੰਘਣ ਨਹੀਂ ਦੇ ਰਿਹਾ।
ਔਰ ਸਾਰੇ ਸ਼ਹਿਰ ਦੀਆਂ ਦੁਕਾਨਾਂ ਬੰਦ ਕਰਵਾਈਆਂ ਹੋਈਆਂ ਸਨ, ਲੋਕਾਂ ਦੇ ਘਰਾਂ ਦੇ ਅੱਗੇ ਪੁਲਿਸ ਖੜੀ ਸੀ, ਗਲੀਆਂ ਦੇ ਜਿਹੜੇ ਜਿੰਨੇ ਚੌਂਕ, ਜਿੰਨੇ ਮੋੜ, ਸਭ ਤੇ ਪੁਲਿਸ ਖੜੀ ਸੀ। ਲੋਕਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਸੀ। ਅੱਜ ਇਹ ਹਾਲ ਸੀ ਸ਼ਹਿਰ ਦਾ, ਐ ਲੱਗ ਰਿਹਾ ਸੀ ਜਿਸ ਤਰ੍ਹਾਂ ਕਰਫਿਊ ਲੱਗਿਆ ਹੋਵੇ। ਤੇ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਬਿਆਨ ਦਿੱਤਾ ਕਿ ਜਿੰਨੇ ਟੀਚਰਸ ਅੱਗੇ ਟੈਂਕੀਆਂ ਤੇ ਚੜ੍ਹਦੇ ਹੁੰਦੇ ਸੀ, ਅਸੀਂ ਉਹਨਾਂ ਸਾਰਿਆਂ ਨੂੰ ਕੰਮ ਤੇ ਲਾਤਾ ਹੈ। ਤਾਂ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਨਾ ਇੱਕ ਸ਼ਿੱਪੀ ਸ਼ਰਮਾ ਟੀਚਰ ਸੀ ਜਿਹੜੀ ਕਿ ਟੈਂਕੀ ਤੇ ਚੜ੍ਹੀ ਹੋਈ ਸੀ ਸੰਗਰੂਰ, ਉਹਨਾਂ ਨੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਉਹਨਾਂ ਨੇ ਉਹਨੂੰ ਭੈਣ ਬਣਾਇਆ ਸੀ, ਉਹਨੂੰ ਕਿਹਾ ਸੀ ਕਿ ਤੁਸੀਂ ਨੀਚੇ ਆ ਜਾਓ, ਅਸੀਂ ਤੁਹਾਨੂੰ ਨੌਕਰੀ ਦਿਆਂਗੇ। ਅਰਵਿੰਦ ਕੇਜਰੀਵਾਲ ਜੀ ਅੱਜ ਕਹਿ ਕੇ ਗਏ ਨੇ, ਆਪਦੇ ਬਿਆਨ ਦੇ ਕੇ ਗਏ ਨੇ ਆਪਦੇ ਭਾਸ਼ਣ ਦੇ ਵਿੱਚ ਕਿ ਜਿੰਨੇ ਟੀਚਰਸ ਪਹਿਲਾਂ ਟੈਂਕੀਆਂ ਤੇ ਚੜ੍ਹਦੇ ਸੀ, ਅੱਜ ਉਹ ਸਾਰਿਆਂ ਨੂੰ ਅਸੀਂ ਕੰਮ ਤੇ ਲਾ ਕੇ ਪੱਕਾ ਕਰਤਾ ਹੈ। ਕੇਜਰੀਵਾਲ ਜੀ, ਤੁਸੀਂ ਮਾਰ-ਮਾਰ ਕੇ ਸਭ ਨੂੰ ਪੱਕਾ ਕਰਤਾ, ਨੌਕਰੀ ਕਿਸੇ ਨੂੰ ਨਹੀਂ ਮਿਲੀ, ਕਿਉਂਕਿ ਅੱਜ ਵੀ ਟੀਚਰਸ ਨੂੰ ਪ੍ਰੋਟੈਸਟ ਤੇ ਟੀਚਰਸ ਬੈਠੇ ਸੀ ਧਰਨੇ ਤੇ, ਤੇ ਪੁਲਿਸ ਉਹਨਾਂ ਨੂੰ ਘਸੀਟ ਕੇ ਪੁਲਿਸ ਵੈਨਸ ਦੇ ਵਿੱਚ ਪਾ ਕੇ ਪ੍ਰੋਟੈਸਟ ਚੱਕ ਕੇ ਲਗਾਈ। ਮੈਂ ਤੁਹਾਨੂੰ ਇਹ ਵੀ ਵਿਖਾਉਣਾ ਚਾਹੁੰਦੀ ਹਾਂ, ਦੇਖੋ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਆਵਾਜਾਈ ਪੂਰੇ ਗਿੱਦੜਬਾਹਾ ਦੇ ਵਿੱਚ ਅੱਜ ਠੱਪ ਕਰ ਦਿੱਤੀ ਗਈ। ਪੰਜ ਘੰਟੇ ਲਈ ਗਿੱਦੜਬਾਹਾ ਬਿਲਕੁਲ ਬੰਦ ਰਿਹਾ ਔਰ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ ਗਿਆ। ਮੈਂ ਸਾਰੀ ਗਿੱਦੜਬਾਹਾ ਦੀ ਜਨਤਾ ਨੂੰ ਅਪੀਲ ਕਰਦੀ ਹਾਂ ਕਿ ਇਸ ਤਰ੍ਹਾਂ ਦੀ ਸਰਕਾਰ ਦੇ ਕੈਂਡੀਡੇਟ ਨੂੰ ਆਪਾਂ ਗਲਤੀ ਨਹੀਂ ਕਰਨੀ ਚੁਣ ਕੇ। ਜਿਸ ਤਰ੍ਹਾਂ ਆਪਾਂ ਗਿੱਦੜਬਾਹਾ ਦੀ ਤਰੱਕੀ ਪਹਿਲਾਂ ਕੀਤੀ ਹੈ, ਠੀਕ ਉਸ ਤਰ੍ਹਾਂ ਉਹਨਾਂ ਰਾਹਾਂ ਤੇ ਗਿੱਦੜਬਾਹਾ ਨੂੰ ਲਿਜਾਣ ਵਾਸਤੇ ਆਮ ਆਦਮੀ ਪਾਰਟੀ ਨੂੰ ਆਪਾਂ ਸਾਰੇ ਰਲ ਕੇ ਗਿੱਦੜਬਾਹਾ ਤੋਂ ਦੂਰ ਰੱਖੀਏ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ।